ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਅਤੇ ਮਾਨਯੋਗ ਡੀਆਈਜੀ ਰੂਪਨਗਰ ਰੇਂਜ ਸਰਦਾਰ ਨਾਨਕ ਸਿੰਘ ਆਈਪੀਐਸ ਜੀ ਵੱਲੋਂ ਨਜਾਇਜ਼ ਮਾਈਨਿੰਗ ਦੀ ਰੋਕਥਾਮ ਲਈ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਸਨ, ਜਿਸ ਸੰਬੰਧੀ ਰੂਪਨਗਰ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਰੂਪਨਗਰ ਸ਼੍ਰੀ ਮਨਿੰਦਰ ਸਿੰਘ ਆਈਪੀਐਸ ਦੀ ਅਗਵਾਈ ਹੇਠ ਅੱਜ ਜ਼ਿਲ੍ਹਾ ਰੂਪਨਗਰ ਵਿਖੇ ਵੱਖ-ਵੱਖ ਥਾਵਾਂ ਤੇ ਨਜਾਇਜ਼ ਮਾਈਨਿੰਗ ਸੰਬੰਧੀ ਰੇਡ ਕੀਤੀ ਗਈ, ਜੋ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਮਾਈਨਿੰਗ ਵਿਭਾਗ ਦੀ ਟੀਮ ਨਾਲ ਕ੍ਰੈਸ਼ਰ ਜ਼ੋਨ ਅਗੰਮਪੁਰ ਦੇ ਨਾਲ ਲੱਗਦੇ ਸਤਲੁਜ ਦਰਿਆ ਵਿੱਚ ਰੇਡ ਕੀਤੀ ਗਈ। ਮੌਕੇ ਤੇ ਸਤਲੁਜ ਦਰਿਆ ਬਾਹਦ ਅਗੰਮਪੁਰ ਵਿੱਚ ਨਜਾਇਜ਼ ਮਾਈਨਿੰਗ ਕਰਦੀਆਂ ਚਾਰ ਪੋਕਲੈਨ ਮਸ਼ੀਨਾਂ ਪੁਲਿਸ ਪਾਰਟੀ ਨੇ ਮਾਈਨਿੰਗ ਵਿਭਾਗ ਦੀ ਟੀਮ ਵੱਲੋਂ ਕਾਬੂ ਕਰਕੇ ਕਬਜ਼ਾ ਪੁਲਿਸ ਵਿੱਚ ਲਈਆਂ ਗਈਆਂ, ਜਿਸ ਸੰਬੰਧੀ ਮਾਈਨਿੰਗ ਵਿਭਾਗ ਦੀ ਦਰਖਾਸਤ ਤੇ ਮਸ਼ੀਨਰੀ ਅਤੇ ਜ਼ਮੀਨ ਮਾਲਕਾਂ ਵਿਰੁੱਧ ਚਾਰ ਪੋਕਲੈਨ ਮਸ਼ੀਨਾਂ ਦੇ ਨਾਮਾਲੂਮ ਚਾਲਕਾਂ ਮਾਲਕਾਂ, ਨਾਮਾਲੂਮ ਜ਼ਮੀਨ ਮਾਲਕਾਂ, ਨਾਮਾਲੂਮ ਟਿੱਪਰ ਚਾਲਕਾਂ ਮਾਲਕਾਂ ਦੇ ਦਰਜ ਰਜਿਸਟਰਡ ਕੀਤਾ ਗਿਆ ਹੈ। ਇਸ ਤੋਂ ਇਲਾਵਾ ਥਾਣਾ ਨੂਰਪੁਰ ਬੇਦੀ ਵੱਲੋਂ ਵੀ ਮਾਈਨਿੰਗ ਵਿਭਾਗ ਦੀ ਟੀਮ ਨਾਲ ਨਜਾਇਜ਼ ਮਾਈਨਿੰਗ ਤਹਿਤ ਕਾਰਵਾਈ ਕਰਦੇ ਹੋਏ ਬਾਹਦ ਪਿੰਡ ਐਲਗਰਾਂ ਕ੍ਰੈਸ਼ਰ ਜ਼ੋਨ ਵਿੱਚ ਸਵਾਂ ਨਦੀ ਵਿੱਚ ਨਜਾਇਜ਼ ਮਾਈਨਿੰਗ ਕਰਦੀ ਇੱਕ ਪੋਕਲੈਨ ਮਸ਼ੀਨ ਨੂੰ ਕਾਬੂ ਕਰਕੇ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਆਓ ਜਾਣਦੇ ਹਾਂ ਮਾਮਲਾ ਬਾਕੀ ਸਾਰਾ ਹੈ ਕੀ।
ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇਹ ਸਾਨੂੰ ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ ਕਿ ਜਿਹੜਾ ਰੂਪਨਗਰ ਡਿਸਟ੍ਰਿਕਟ ਵਿੱਚ ਇਲੀਗਲ ਮਾਈਨਿੰਗ ਦੀਆਂ ਕਾਫੀ ਕੰਪਲੇਂਟਸ ਸਾਡੇ ਸਾਹਮਣੇ ਆ ਰਹੀਆਂ ਸੀਗੀਆਂ। ਮਾਣਯੋਗ ਸੀਐਮ ਸਾਹਿਬ ਦੀਆਂ ਡਾਇਰੈਕਸ਼ਨ ਸੀਗੀਆਂ ਕਿ ਆਪਾਂ ਜਿਹੜੇ ਇਹ ਇਲੀਗਲ ਧੰਦੇ ਚੱਲਦੇ ਨੇ, ਮਾਫੀਆ ਜਿਹੜਾ ਚੱਲਦਾ ਹੈ, ਇਹਨੂੰ ਆਪਾਂ ਨੇ ਪੂਰੇ ਸਿਸਟਮ ਨੂੰ ਆਪਾਂ ਨੇ ਖਰਾਬ ਕਰ ਦੇਣਾ ਤੇ ਜਿਹੜਾ ਲੋਕਾਂ ਦਾ ਜਿਹੜਾ ਬਣਦਾ ਰਾਇਲਟੀ ਦੇ ਰਾਹੀਂ ਜਿਹੜਾ ਆਪਣਾ ਸਰਕਾਰੀ ਫੰਡ ਹੋਏਗਾ, ਉਹਦੇ 'ਚ ਜਿਹੜੇ ਸਹੀ ਤਰੀਕੇ ਨਾਲ ਕੰਮ ਕਰ ਰਿਹਾ ਹੋਏਗਾ ਉਹੀ ਇੱਥੇ ਹੋਣਾ ਚਾਹੀਦਾ ਤਾਂ ਕਿ ਜਿਹੜਾ ਲੋਕਾਂ ਨੂੰ ਬੈਨੀਫਿਟ ਜਾਣਾ ਚਾਹੀਦਾ ਜਿਹੜੀ ਰਾਇਲਟੀ ਦੀ ਮਨੀ ਦਾ, ਉਹ ਸਾਡੇ ਕੋਲ ਜਿਹੜਾ ਹੈਗਾ ਲੋਕਾਂ ਨੂੰ ਬੈਨੀਫਿਟ ਪਹੁੰਚਾਇਆ ਜਾ ਸਕੇ। ਇਸੇ ਤਹਿਤ ਰੂਪਨਗਰ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਕੱਲ੍ਹ ਰਾਤ 6-7 ਜਗ੍ਹਾ ਤੇ ਛਾਪਾਮਾਰੀ ਕੀਤੀ ਗਈ ਹੈ, ਜਿਹਦੇ ਵਿੱਚੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਐਲਗਰਾਂ ਤੇ ਅਗੰਮਪੁਰ ਨੇ ਜਿਹੜੇ ਉੱਥੇ ਦੇ ਸਾਈਟਸ ਸੀਗੀਆਂ, ਜਿਹੜੀਆਂ ਰਾਤ ਨੂੰ ਲੇਟ ਨਾਈਟ ਉੱਥੇ ਪੋਕਲੇਨ ਮਸ਼ੀਨਾਂ ਚੱਲ ਰਹੀਆਂ ਸੀਗੀਆਂ, ਪੰਜ ਜਿਹੜੀਆਂ ਮਸ਼ੀਨਾਂ ਉਹ ਸਾਡੇ ਵੱਲੋਂ ਜਿਹੜੀਆਂ ਰੂਪਨਗਰ ਪੁਲਿਸ ਵੱਲੋਂ ਤੇ ਨਾਲ ਮਾਈਨਿੰਗ ਡਿਪਾਰਟਮੈਂਟ ਦੇ ਵੱਲੋਂ ਅਸੀਂ ਸੀਜ਼ ਕਰ ਦਿੱਤੀਆਂ ਨੇ। ਤੇ ਇਹਦੇ ਨਾਲ ਨਾਲ ਅਸੀਂ ਜਿਹੜੇ ਬਾਕੀ ਦੇ ਇੱਥੇ ਟਿੱਪਰ ਵਗੈਰਾ ਵੀ ਚੱਲ ਰਹੇ ਨੇ, ਦਿਨੇ ਵੀ ਰਾਤ ਨੂੰ ਵੀ ਜਿਹੜੇ ਚੱਲ ਰਹੇ ਨੇ, ਜਿਹੜਿਆਂ 'ਚ ਬਿਨਾਂ ਨੰਬਰ ਪਲੇਟ ਤੋਂ ਕੋਈ ਚੱਲ ਰਿਹਾ, ਜਿਹੜੀ ਕੋਈ ਹਾਦਸੇ ਦਾ ਸ਼ਿਕਾਰ ਹੋ ਸਕਦਾ ਲੋਕਾਂ ਲਈ, ਜਿਹੜਾ ਜਾਨ ਮਾਲ ਦੀ ਸੁਰੱਖਿਆ ਆਪਾਂ ਜ਼ਰੂਰੀ ਸਮਝਦਿਆਂ ਹੋਇਆਂ ਉਹਨਾਂ 'ਤੇ ਵੀ ਸਾਡੀ ਜਿਹੜੀ ਡਰਾਈਵ ਹੈਗੀ, ਸਪੈਸ਼ਲ ਡਰਾਈਵ, ਉਹਨਾਂ ਦੀ ਜਿਹੜੇ ਚਲਾਨ ਉਹਨਾਂ ਦੀ ਜਿਹੜੀ ਹੈਗੀ ਹੈ ਕਰਨੇ ਦੀ, ਉਹ ਵੀ ਅਸੀਂ ਡਰਾਈਵ ਸ਼ੁਰੂ ਕਰ ਦਿੱਤੀ ਹੈ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਹੈਗੀ ਹੈ ਡਰਾਈਵ, ਇਹ ਹੋਰ ਵੀ ਜ਼ਿਆਦਾ ਜਿਹੜੀ ਅਸੀਂ ਸਖਤੀ ਨਾਲ ਕਰਾਂਗੇ, ਤਾਂ ਕਿ ਜਿਹੜਾ ਲੋਕਾਂ ਨੂੰ ਜਿਹੜਾ ਹੈਗਾ ਉਹ ਕੋਈ ਇਨਕਨਵੀਨੀਅੰਸ ਨਾ ਆਵੇ ਅਤੇ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਜਿਹੜੀ ਅਤੇ ਮਾਨਯੋਗ ਹਾਈ ਕੋਰਟ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੀ ਵੀ ਇਨ ਬਿਨ ਪਾਲਣਾ ਹੋਵੇ, ਅਤੇ ਜਿਹੜੀ ਮਾਨਯੋਗ ਸੀਐਮ ਸਾਹਿਬ ਦੇ ਅਤੇ ਡੀਜੀਪੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਨੇ ਕਿ ਇੱਥੇ ਕੋਈ ਵੀ ਇਲੀਗਲ ਗੋਰਖ ਧੰਦਾ, mining ਮਾਫੀਆ ਇਹਨਾਂ ਨੂੰ ਨਹੀਂ ਆਪਰੇਟ ਹੋਣ ਦਿੱਤਾ ਜਾਵੇਗਾ, ਉਹਨੂੰ ਵੀ ਮੁੱਖ ਰੱਖਦਿਆਂ ਹੋਇਆਂ ਉਹਦੇ 'ਤੇ ਵੀ ਅਸੀਂ ਸਖਤ ਕਾਰਵਾਈ ਕਰਾਂਗੇ।
ਇਸ ਸੰਬੰਧੀ ਜਿਹੜਾ ਕੇਸ ਹੈ ਉਹ ਨੰਗਲ ਤੇ ਅਨੰਦਪੁਰ ਸਾਹਿਬ ਥਾਣੇ 'ਚ ਦਰਜ ਹੋਇਆ ਜੀ।
ਇੱਕ ਨੂਰਪੁਰ ਬੇਦੀ 'ਚ ਹੋਇਆ ਜੀ, ਇੱਕ ਅਨੰਦਪੁਰ ਸਾਹਿਬ 'ਚ ਜਿਹੜਾ ਦਰਜ ਹੋਇਆ।
ਤੇ ਜਿਹੜੀ ਲੀਗਲ ਸਾਈਟਾਂ ਇਹਨੂੰ ਆਪਾਂ ਕਰਾਂਗੇ, ਦੱਸਾਂਗੇ ਕਿਹੜੀ ਲੀਗਲ ਸਾਈਟ ਹੈਗੀ।
ਦੇਖੋ ਜੀ, ਸਾਡੇ ਨਾਲ mining ਡਿਪਾਰਟਮੈਂਟ, ਅਸੀਂ ਉਹਨਾਂ ਦੇ ਨਾਲ ਸਾਂਝਾ ਉਪਰਾਲਾ ਕੀਤਾ ਹੋਇਆ ਅਤੇ ਜਿਹੜੀ ਜਿਹੜੀ ਵੀ mining ਡਿਪਾਰਟਮੈਂਟ ਸਾਨੂੰ ਦੱਸੇਗਾ, ਕਿਉਂਕਿ ਉਹਨਾਂ ਦੀ ਜ਼ਿਆਦਾ ਟੈਕਨੀਕਲ ਐਕਸਪਰਟੀਜ਼ ਹੈਗੀ ਹੈ, ਜਿਹੜੀ ਜਿਹੜੀ ਸਾਨੂੰ ਦੱਸਣਗੇ ਕਿ ਕਿਹੜੀਆਂ ਟੈਕਨੀਕੈਲਿਟੀਜ਼ ਦੇ ਮੁੱਖ ਰੱਖਦਿਆਂ ਹੋਇਆਂ ਕਿਹੜੀ ਚੀਜ਼ ਇਲੀਗਲ ਹੈ, ਕਿਹੜੀ ਚੀਜ਼ ਲੀਗਲ ਹੈ, ਉਹਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀ ਸਾਡੇ ਕੋਲ ਕੰਪਲੇਂਟ ਆਏਗੀ ਅਸੀਂ ਉਹਦੇ 'ਤੇ ਕਾਰਵਾਈ ਕਰਦੇ ਰਵਾਂਗੇ।
ਸਰ, ਮਸ਼ੀਨਾਂ
ਕੋਈ ਅਰੈਸਟ ਵੀ ਕੀਤਾ ਸਰ?
ਜੀ, ਜਿਹੜੇ ਹੈਗੇ ਆ ਸਾਡੇ, ਅਸੀਂ ਉਹਨਾਂ ਦੇ ਬੰਦੇ ਜਿਹੜੇ ਸਾਡੇ ਮੌਕੇ 'ਤੇ ਜਿਹੜੇ ਸੀਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਜਾ ਰਿਹਾ ਅਤੇ ਉਹਨਾਂ ਦੀ ਜਲਦ ਅਰੈਸਟ ਵੀ ਹੋਏਗੀ।
ਨਹੀਂ, ਇੱਕ ਜੀ ਮਸ਼ੀਨਾਂ ਵਾਲੇ ਕਿੰਨੇ ਕਿਸੇ ਦੀ ਹੋਈ ਵੀ ਹੈ ਕਿ ਨਹੀਂ ਹਾਲੇ ਬਿਲਕੁਲ?
ਹਜੇ ਨਹੀਂ ਕੀਤਾ ਕੋਈ?
ਨਹੀਂ ਜੀ, ਹਜੇ ਜਿਹੜੇ ਮਸ਼ੀਨਾਂ ਵਾਲੇ ਮਾਲਕ ਹੈ ਜਿਹੜੀ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਅਥਾਰਟੀਜ਼ ਤੋਂ ਲੈ ਕੇ ਉਹਨਾਂ ਦੀਆਂ ਡਿਟੇਲਸ, ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇਗਾ ਜੀ।
ਨਹੀਂ, ਜਦੋਂ ਮਸ਼ੀਨਾਂ ਫੜੀਆਂ ਜੀ, ਉਸ ਵੇਲੇ ਉਹਦੇ ਵਿੱਚ ਬੰਦੇ ਨਹੀਂ ਸੀਗੇ ਚਲਾ ਰਹੇ?
ਨਹੀਂ।
ਨਹੀਂ ਜੀ, ਉਸ ਟਾਈਮ ਉੱਥੇ ਕੋਈ ਮੌਕੇ 'ਤੇ ਨਹੀਂ ਪ੍ਰੈਜ਼ੈਂਟ ਸੀਗੇ ਅਤੇ ਜਦੋਂ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹ ਜਿਹੜੇ ਹੈਗੇ ਆ ਮੌਕੇ 'ਤੇ ਜਾਂ ਵੀਡੀਓਜ਼, ਸੀਸੀਟੀਵੀ ਫੁਟੇਜਸ ਸਾਰਾ ਕੁਝ ਜਿਹੜਾ ਖੰਗਾਲਿਆ ਜਾ ਰਿਹਾ ਅਤੇ ਜਿਹੜਾ ਵੀ ਸਾਡੇ ਸਾਹਮਣੇ ਤੱਥ ਆਉਣਗੇ ਸਾਹਮਣੇ, ਅਸੀਂ ਉਹਨਾਂ ਦੇ
ਟਿੱਪਰਾਂ ਦਾ ਤੁਸੀਂ ਜ਼ਿਕਰ
ਨਹੀਂ, ਹਾਂ।
ਕਾਰਵਾਈ ਕਰਾਂਗੇ
ਕੀਤਾ ਜੀ, ਜਿਹੜੇ ਵਿਦਆਊਟ ਨੰਬਰ ਪਲੇਟਸ ਨੇ ਜਾਂ ਓਵਰਲੋਡਡ ਟਿੱਪਰਸ ਨੇ, ਉਹਨਾਂ ਨੂੰ ਲੈ ਕੇ ਡਰਾਈਵ ਕੋਈ ਸਪੈਸ਼ਲ ਸ਼ੁਰੂ ਕਰੋਗੇ ਇਸ ਏਰੀਏ?
ਜੀ। ਬਿਲਕੁਲ ਜੀ, ਕੀਤੀ ਹੈ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਬਿਨਾਂ ਨੰਬਰ ਪਲੇਟ ਤੋਂ ਜਿਹੜੇ ਚੱਲਦੇ ਨੇ, ਜਿਹੜੇ ਓਵਰਲੋਡਡ ਨੇ, ਉਹ ਆਰਟੀਓ ਦੇ ਨਾਲ ਅਸੀਂ ਸਾਂਝੇ ਨਾਕੇ ਵੀ ਲਾਵਾਂਗੇ। ਸਾਡੇ ਵੱਲੋਂ ਵੀ ਜਿਹੜੇ ਬਿਨਾਂ ਨੰਬਰ ਪਲੇਟ ਦੇ ਜਿਹੜੇ ਹੈਗੇ ਨੇ ਚੱਲ ਰਹੇ ਨੇ ਟਿੱਪਰ, ਉਹਨਾਂ ਦੇ ਖਿਲਾਫ ਵੀ ਡਰਾਈਵ ਸ਼ੁਰੂ ਕਰ ਦਿੱਤੀ ਗਈ।
ਸਰ, ਜਿਹੜੇ mining ਦੇ ਪਰਚੇ ਬਾਈ ਨੇਮ ਹੋ ਰਹੇ ਜਾਂ ਅਣਪਛਾਤੇ ਹੋ ਰਹੇ?
ਫਿਲਹਾਲ ਜੀ ਦੇਖੋ, ਅਸੀਂ ਸਾਰੀ ਡਿਟੇਲ ਜਿਹੜੀ ਹੈ mining ਆਫਿਸਰ ਤੋਂ ਲੈ ਰਹੇ ਹਾਂ, ਜਿਵੇਂ ਜਿਵੇਂ ਉਹ ਡਿਟੇਲ ਸਾਡੇ ਨਾਲ ਸਾਂਝਾ ਕਰ ਰਹੇ ਨੇ। ਬਾਕੀ ਜਿਵੇਂ ਤੁਹਾਨੂੰ ਪਤਾ ਹੈ ਕਿ ਤਫਤੀਸ਼ ਦੇ ਵਿੱਚ ਜਿਹੜੇ ਸਾਰੇ ਤੱਥ ਸਾਹਮਣੇ ਸਾਡੇ ਕੋਲ ਆਈ ਜਾਂਦੇ ਨੇ ਕਿ ਜਿਹੜਾ ਹੈਗਾ ਕੋਈ ਮਤਲਬ ਗੁੰਮਨਾਮ ਬੰਦਾ ਤਾਂ ਕੋਈ ਪੋਕਲੇਨ ਮਸ਼ੀਨਾਂ ਲੈਂਦਾ ਨਹੀਂ, ਜਿਹੜੇ ਵੀ ਨਾਂ 'ਤੇ ਹੋਏਗਾ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਨੋਮੀਨੇਟ ਕਰਕੇ ਅਸੀਂ ਸਖਤ ਕਾਰਵਾਈ ਉਹਨਾਂ ਦੇ ਕਰਾਂਗੇ।
ਆਮ ਤੌਰ 'ਤੇ ਤਾਂ ਇਹੀ ਹੁੰਦਾ ਵੀ ਅਨਨੋਨ ਕਰਕੇ ਬਾਅਦ 'ਚੋਂ ਕੁਝ ਨਹੀਂ ਪਤਾ ਹੁੰਦਾ, ਜਦ ਕਿ ਮਸ਼ੀਨ ਤਾਂ ਮਸ਼ੀਨਰੀ ਤਾਂ ਕੋਈ ਵੀ ਅਨਨੋਨ ਨਹੀਂ ਹੁੰਦੀ ਹੈ ਜੀ।
ਨਹੀਂ ਜੀ, ਇਹ ਸਪੈਸ਼ਲ ਡਰਾਈਵ ਹੈ ਜੀ, ਕਿਉਂਕਿ ਇਹ ਸਪੈਸ਼ਲ ਡਰਾਈਵ ਹੈ ਇਹ ਜੀ। ਨਹੀਂ ਜੀ, ਜੇ ਤੁਸੀਂ ਵੀ ਖਰੀਦੋਗੇ ਜੀ, ਤੁਸੀਂ ਆਪਣੇ ਨਾਂ 'ਤੇ ਹੀ ਖਰੀਦੋਗੇ ਜੀ, ਇੱਦਾਂ ਗੁੰਮਨਾਮ ਤਾਂ ਹੁੰਦਾ ਨਹੀਂ ਜੀ।
ਹਾਂ ਹਾਂ ਬਿਲਕੁਲ।
ਅਤੇ ਉਹੀ ਫਿਰ ਅਸੀਂ ਸਾਰੀਆਂ ਜਿਹੜੀਆਂ ਰਜਿਸਟ੍ਰੇਸ਼ਨ ਅਥਾਰਟੀਜ਼ ਤੋਂ ਡਿਟੇਲਸ ਲੈ ਕੇ।
ਪਰ ਪਿਛਲੀਆਂ ਕਾਰਵਾਈਆਂ 'ਚ ਤਾਂ ਇਹੀ ਹੁੰਦਾ ਵੀ ਉਹ ਬਾਅਦ 'ਚ ਬੰਦੇ ਜਾਂ ਕਿਸੇ ਡਰਾਈਵਰ ਜਾਂ ਆਪਰੇਟਰ 'ਤੇ ਪਾ ਦਿੱਤਾ ਜਾਂਦਾ ਜਾਂ ਕੁਛ, ਮਾਲਕ ਤਾਂ ਫਿਰ ਬਾਹਰ ਹੋ ਜਾਂਦੇ ਜੀ, ਆਮ ਤੌਰ 'ਤੇ ਇੱਦਾਂ ਹੀ ਹੁੰਦਾ। ਪਰ ਹੁਣ ਇਸ ਵਾਰੀ ਕੀ ਹੋਊਗਾ ਵੀ ਮਾਲਕਾਂ ਦਾ ਕਿਤੇ?
ਬਿਲਕੁਲ ਹੋਏਗਾ ਜੀ, ਬਿਲਕੁਲ ਸਖਤੀ ਨਾਲ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਡਰਾਈਵ ਪੂਰੀ ਸਖਤੀ ਨਾਲ ਅਸੀਂ ਚਲਾਵਾਂਗੇ।
Thank you.
ਨਾਮਾਲੂਮ ਜ਼ਮੀਨ ਮਾਲਕਾਂ, ਨਾਮਾਲੂਮ ਚਾਲਕਾਂ, ਨਾਮਾਲੂਮ ਮਸ਼ੀਨਰੀ ਮਾਲਕਾਂ ਦੇ ਖਿਲਾਫ ਇਹ ਮਾਮਲੇ ਤਾਂ ਦਰਜ ਹੋ ਗਏ ਹਨ, ਪਰ ਇਹ ਨਾਮਾਲੂਮ ਕਦ ਮਾਲੂਮ ਹੋਣਾ, ਇਹ ਹਲੇ ਆਉਣ ਵਾਲਾ ਵਕਤ ਦੱਸੇਗਾ। ਬੇਸ਼ੱਕ ਪੁਲਿਸ ਵਿਭਾਗ ਅਤੇ mining ਵਿਭਾਗ ਆਪਣੀ ਤਨਦੇਹੀ ਨਾਲ ਡਿਊਟੀ ਨਿਭਾ ਰਿਹਾ ਹੈ, ਪਰ ਜੇ ਗੱਲ mining ਦੀ ਕਰੀਏ, ਇਹ ਨਾਜਾਇਜ਼ mining ਜਾਇਜ਼ ਤਰੀਕੇ ਨਾਲ ਹੋ ਰਹੀ ਹੈ, ਨਾਜਾਇਜ਼ ਤਰੀਕੇ ਨਾਲ ਹੋ ਰਹੀ ਹੈ, ਇਹ ਸਾਡੇ ਸਾਹਮਣੇ ਹੀ ਹੈ। ਬਣੇ ਰਹੋ ਹਿਡਨ ਸਾਈਡ ਨਾਲ।